ਨੀ ਵਲੌਗ। ਅੱਜ ਦਾ ਵਲੌਗ ਸਟਾਰਟ ਕਰਦਾ ਪਿਆ ਸੱਤ ਵੱਜ ਕੇ ਚਾਰ ਚਾਲੀ ਮਿੰਟ ਤੇ ਪੰਤਾਲੀ ਮਿੰਟ। ਵੇਖੋ ਕਿੰਨਾ ਟਾਈਮ ਲੇਟ ਹੋ ਗਿਆ। ਅੱਠ ਵਜੇ ਸਕੂਲੇ ਜਾਣਾ ਮੈਂ, ਪੰਦਰਾਂ ਮਿੰਟ ਰਹਿ ਗਿਆ ਮੇਰੇ ਕੋਲ। ਚਾਹ ਚੁ ਪੀਣਾ ਮਗਰ ਚਾਰ ਚਾਹ ਚੁ ਪਈਏ, ਪੀਨੇ ਚਾਹ। Guys, ਚਾਹ ਚੁ ਪੀ ਲਈ ਆਪਾਂ ਤੇ Guys, ਸਕੂਲੋਂ ਆ ਗਿਆ ਤੇ ਰੋਟੀ ਰੋਟੀ ਖਾਊਂਗਾ। ਰੋਟੀ ਖਾਣੇ ਆ। Guys, ਆ ਗਈ ਰੋਟੀ, आलू की सब्जी, ये चटनी, ये चाह, ये रोटी खाते हैं। Guys, ਰੋਟੀ ਰੋਟੀ ਖਾਣਾ, ਤੁਹਾਨੂੰ ਰੋਟੀ ਰੋਟੀ ਖਾ ਤੇ ਮਿਲਣਾ। Guys, ਮੈਂ ਨਾ ਰੋਟੀ ਰੋਟੀ ਖਾ ਲਈ ਤੇ ਮੈਨੂੰ ਹੁਣੇ ਪਤਾ ਲੱਗਾ ਕਿ ਆਪਣੇ ਜਿਹੜੇ ਇੱਥੇ ਗੁਰਦੁਆਰੇ ਕੋਈ ਆਏ ਹੋਏ ਨੇ ਤੇ ਉਹ ਬਾਬੇ ਆਏ ਹੋਏ ਨੇ ਤੇ ਕਹਿੰਦੇ ਚਿੱਟਾ ਚੁੱਟਾ ਜਿਹੜੇ ਵੇਚਦੇ ਨੇ ਉਹਨਾਂ ਬਾਰੇ ਗੱਲਬਾਤ ਚੱਲ ਰਹੀ ਹੈ, ਮੀਟਿੰਗ ਹੁੰਦੀ ਵੀ ਹੈ। ਚੱਲਨੇ ਆ ਆਪਾਂ ਵੀ ਵੇਖਨੇ ਆ ਕੀ ਹੈ। ਇੱਥੋਂ ਆਦਾ ਬੇਲੀ ਵੀ ਲਈ ਜਾਣਾ ਇੱਕ ਆਹ ਘਰੇ ਆਪਣਾ ਇਹਨਾਂ ਦੇ ਆਹ ਨੇੜੇ ਆ। ਚੱਲਣਾ ਫਿਰ ਉਹਨੂੰ ਬੁਲਾਉਣਾ ਮੈਂ। Guys, Baba ji ਮੇਰੇ ਬਾਹਰ ਬੈਠੇ ਨੇ। Guys, mobile ਲੈ ਤੇ ਜਾਣਾ, ਜੇ ਮੋਬਾਈਲ ਚ ਵੇਖੇਗਾ ਤਾਂ ਬਾਹਰ। ਬਾਕੀ ਅੰਦਰ ਆ ਗਿਆ ਮੈਂ, ਅੰਦਰ ਬਾਬਾ ਜੀ ਹੈ। ਕਰੋ ਦਰਸ਼ਨ ਬਾਬਾ ਜੀ ਦੇ ਕਾਠਗੜ੍ਹ ਪਿੰਡ। Guys, ਬਾਹਰ ਮੋਬਾਈਲ ਲੈ ਜਾਣਾ, ਹੋ ਸਕਦਾ ਵੀਡੀਓ ਬਣਾਵਾਂਗਾ।
ਜੋ ਕਿ ਦਿਨਾਂ ਤੋਂ ਲੜਾਈ ਝਗੜਾ।
ਇਸ ਬਾਬਿਆਂ ਦੀ ਮੀਟਿੰਗ ਹੋ ਗਈ ਤੇ ਅਸੀਂ ਤਾਂ ਆ ਗਏ। ਹੁਣ ਕਰਦੇ ਪੈਣ ਥੋੜੀ ਹੋਰ ਕਹਿੰਦੇ ਪੈਣ, ਬਸ ਸਮਝਾਉਂਦੇ ਪੈਣ। ਆ ਵੇਖੋ, ਸਬਸਕ੍ਰਾਈਬਰ ਮਿਲੇ ਨੇ ਆਪਣੇ, ਕਹਿੰਦੇ ਫੋਟੋ ਖਿੱਚਣੀ। ਮੈਂ ਕਿਹਾ ਨਹੀਂ ਖਿੱਚਣੀ, ਬਾਅਦ ਖਿੱਚ ਲਵਾਂ। ਚੱਲਿਆ ਕਰੇ ਜਾ ਕਰੇ ਆਏ। ਆ ਵੇਖੋ, ਨਵਾਂ ਮੋਟਰਸਾਈਕਲ ਲਿਆ ਸੀ, ਵਧਾਈਆਂ ਦਿਓ ਇਹਨੂੰ। Guys, ਗੁਰਦੁਆਰੇ ਆ ਵਿੱਚੋਂ ਆ ਗਏ ਆ ਤੇ ਚੱਲਾਂ ਆ ਘਰੇ। ਚੱਲਣਾ ਫਿਰ ਮੈਂ ਘਰੇ ਘਰੇ। Guys, ਘਰੇ ਆ ਗਿਆ। ਸਕੂਟਰੀ ਮੈंने ਆਈ ਪਈ ਕੋਨੀ। ਸਕੂਟਰੀ ਆ ਗਈ ਮੰਮੀ? ਸਕੂਟਰੀ ਕੋਨੀ ਆਈ। Guys, ਚੱਲਣਾ ਫਿਰ ਮੈਂ। Guys, ਆਪਾਂ ਸਕੂਟਰੀ ਸਕਾਟਰੀ ਬਾਅਦ ਚਲਾ ਲਈ ਸੀ ਤੇ ਮੈਂ ਸਕੂਟਰੀ ਸਕਾਟਰੀ ਚਲਾਈ ਏ ਤੇ ਬਾਹਰ ਰੱਖ ਦਿੱਤੀ ਏ, ਉਵੇਂ ਰੱਖ ਦਿੱਤੀ ਏ ਤੇ ਆਉਂਦਿਆਂ ਹੀ ਮੈਂ ਫਿਰ ਇੱਥੇ ਸੌਂ ਗਿਆ। ਮੈਂ ਰੱਬੂ ਹੀ ਅੱਖ ਲੱਗ ਗਈ ਮੇਰੀ, ਐਵੇਂ ਪਿਆ ਹੀ ਆ ਕਿ ਉਹ ਨਿੰਦਰ ਆ ਗਈ, ਸੁੱਤਾ ਰਿਹਾ ਤੇ ਫਿਰ ਉੱਠਿਆ ਮੈਂ ਟਾਈਮ ਨਾਲ, ਬਾਹਰ ਲੇਟ ਉੱਠਿਆ, ਸਾਢੇ ਸੱਤ ਉੱਠਿਆ ਤੇ ਫਿਰ ਗਿਆ ਚਲਾ ਤੇ ਬੇਲੀਆਂ ਵੱਲੇ।
ਸ਼ੂਟ ਸ਼ਾਟ ਨਹੀਂ ਕੀਤਾ ਮੈਂ। ਤੇ ਗਾਇਸ, ਹੁਣ ਮੈਂ ਸੌਣਾ ਤੇ ਵਲੌਗ ਨੂੰ ਕਰਨਾ ਐਂਡ, ਤੇ ਕੱਲ੍ਹ ਦੀ ਨਵੀਂ ਵੀਡੀਓ ਵਿੱਚ ਮਿਲਾਂਗੇ ਆਪਾਂ। ਤੇ ਗਾਇਸ, ਕਮੈਂਟ ਕੀਤਾ ਕਰੋ, ਕਮੈਂਟ ਕਰੋ ਤਾਂ ਫਿਰ ਆਪਾਂ ਤੁਹਾਡੇ ਨਾਂ ਬੋਲਾਂਗੇ। ਗਾਇਸ, ਮੈਂ ਵੇਖੇ ਸੀ ਕਿ ਪਿਛਲੀ ਵੀਡੀਓ 'ਚ ਆਪਣੇ ਕਮੈਂਟ ਆਏ ਸੀ, ਬਾਕੀ ਦੋ ਕਮੈਂਟ ਆਏ ਸੀ ਤੇ ਆਪਾਂ ਉਹਨਾਂ ਦੋਵਾਂ ਦੇ ਕਮੈਂਟ ਨਾਂ ਬੋਲਨੇ ਆ। ਪਹਿਲਾ ਹੈਗਾ PB Sahil gamer and Samandeep ਸੱਤ ਸੌ ਛਿਆਸੀ। ਗਾਇਸ, ਇਹ ਹੈਗੇ ਨੇ ਪਿਛਲੀ ਵੀਡੀਓ ਤੇ ਜਿਹੜੇ ਕਮੈਂਟ ਕੀਤੇ ਨੇ। ਤੇ ਗਾਇਸ, ਤੁਸੀਂ ਵੀ ਆ ਵੀਡੀਓ 'ਚ ਕਰੋ ਕਮੈਂਟ ਤੇ ਤੁਹਾਡੇ ਨਾਂ ਬੋਲਾਂਗੇ। ਫਿਰ ਆਪਾਂ ਕੱਲ੍ਹ ਦੀ ਨਵੀਂ ਵੀਡੀਓ ਵਿੱਚ ਮਿਲਦੇ ਆ।